ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪਿਆਰੀ ਸਾਧ ਸੰਗਤ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ, ਤਾਂ ਜੋ ਅਸੀਂ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਕੁਝ ਚੰਗੀਆਂ ਵੀਡੀਓ ਸ਼ੇਅਰ ਕਰਦੇ ਰਹੀਏ। ਤੇ ਇੱਕ ਰਿਕੁਐਸਟ ਹੋਰ ਹੈ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ ਤਾਂ ਜੋ ਗੱਲ ਅੱਧ ਵਿਚਕਾਰ ਨਾ ਛੁੱਟੇ, ਗੱਲ ਤੁਹਾਨੂੰ ਪੂਰੀ ਸਮਝ ਆਵੇ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋਤ ਲਗਾਉਣ ਸਮੇਂ ਸਾਨੂੰ ਕੁਝ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਿਨ੍ਹਾਂ ਨੂੰ ਜੇਕਰ ਅਸੀਂ ਧਿਆਨ ਵਿੱਚ ਰੱਖ ਕੇ ਜੋਤ ਲਗਾਈਏ ਤਾਂ ਸਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਆਵਣਗੀਆਂ। ਸੰਗਤ ਜੀ, ਜੋਤ ਸਭ ਸੰਗਤ ਲਗਾਉਂਦੀ ਹੀ ਲਗਾਉਂਦੀ ਹੈ। ਜੋ ਆਪਣੇ ਆਪਣੇ ਧਰਮ ਵਿੱਚ ਮੰਨਦੇ ਨੇ, ਸਭ ਆਪਣੇ ਆਪਣੇ ਧਰਮ ਦੀ ਜੋਤ ਲਾਉਂਦੇ ਨੇ। ਪਰ ਤੁਸੀਂ ਜਾਣੀ ਜਾਣੇ ਹੀ ਹੋਵੋਗੇ ਕਿ ਖਾਲਸਾ ਵਿੱਚ ਤੇ ਆਪਣੇ ਸਿੱਖ ਧਰਮ ਵਿੱਚ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ। ਜੋਤ ਜਗਾਉਣ ਦੀ ਬਹੁਤ ਬੜੀ ਮਹੱਤਤਾ ਹੈ। ਜੋ ਸਿੱਖ ਆਪਣੇ ਘਰ ਵਿੱਚ ਜੋਤ ਜਗਾਉਂਦਾ ਹੈ, ਉਸਦੇ ਘਰ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ ਤੇ ਉਸ 'ਤੇ ਗੁਰੂ ਸਾਹਿਬ ਦੀ ਬੜੀ ਮਿਹਰ ਰਹਿੰਦੀ ਹੈ। ਸਾਨੂੰ ਜੋ ਕੁਛ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਨੇ, ਉਹ ਇਹ ਹੈ ਕਿ ਸਾਡੇ ਘਰ ਵਿੱਚ ਜਿਸ ਥਾਂ 'ਤੇ ਵੀ ਅਸੀਂ ਜੋਤ ਲਗਾਉਂਦੇ ਹਾਂ, ਉਹ ਥਾਂ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਤੇ ਕਈਆਂ ਘਰਾਂ ਵਿੱਚ ਤੁਸੀਂ ਦੇਖਿਆ ਹੋਵੇਗਾ ਜਾਂ ਅਸੀਂ ਅਕਸਰ ਦੇਖਦੇ ਹੀ ਹਾਂ ਕਿ ਕਈਆਂ ਘਰ ਵਿੱਚ ਜੋਤ ਤਾਂ ਲਗਾਈ ਜਾਂਦੀ ਹੈ, ਪਰ ਉਹ ਜਗ੍ਹਾ ਜਿਸ ਥਾਂ 'ਤੇ ਲਗਾਈ ਜਾਂਦੀ ਹੈ, ਉਹ ਆਪਣੇ ਬਰਾਬਰ ਦੀ ਉਹ ਹੁੰਦੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਆਪਣੀ ਬੜੀ ਭਾਰੀ ਗਲਤੀ ਹੁੰਦੀ ਹੈ। ਸੰਗਤ ਜੀ, ਜੇਕਰ ਅਸਾਂ ਘਰ ਵਿੱਚ ਜੋਤ ਜਗਾਉਣੀ ਹੈ ਤਾਂ ਇੰਨੀ ਸ਼ਰਧਾ ਭਾਵਨਾ ਨਾਲ ਜਗਾਓ ਤਾਂ ਜੋ ਅਸੀਂ ਇਹ ਸੋਚ ਕੇ ਜੋਤ ਲਗਾਈਏ ਕਿ ਅਸੀਂ ਆਪਣੇ ਦਸਾਂ ਪਾਤਸ਼ਾਹੀਆਂ ਨੂੰ ਸਾਹਮਣੇ ਮਹਿਸੂਸ ਕਰਕੇ ਜੋਤ ਜਗਾਈ ਹੈ। ਸੰਗਤ ਜੀ, ਜੋਤ ਜਗਾਉਣ ਵਾਲੀ ਜਗ੍ਹਾ ਹਮੇਸ਼ਾ ਉੱਚੀ ਹੋਣੀ ਚਾਹੀਦੀ ਹੈ। ਜਿਸ ਥਾਂ 'ਤੇ ਅਸੀਂ ਜੋਤ ਜਗਾਉਣੀ ਹੈ, ਉਹ ਥਾਂ ਜ਼ਿਆਦਾ ਉੱਚੀ ਹੋਣੀ ਚਾਹੀਦੀ ਹੈ ਤੇ ਜੋਤ ਜਗਾ ਕੇ ਜੋ ਅਸੀਂ ਸਾਹਮਣੇ ਥੱਲੇ ਬਹਿ ਕੇ ਉਸ ਗੁਰੂ ਸਾਹਿਬ ਅੱਗੇ ਅਰਦਾਸ ਕਰੀਏ ਤੇ ਉਹ ਜਗ੍ਹਾ ਬਹੁਤ ਹੀ ਜ਼ਿਆਦਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਤੇ ਜੇਕਰ ਉਸ ਜਗ੍ਹਾ 'ਤੇ ਅਸੀਂ ਗੁਟਕਾ ਸਾਹਿਬ ਰੱਖਿਆ ਏ, ਤਾਂ ਹਮੇਸ਼ਾ ਧਿਆਨ ਰਹੇ ਕਿ ਅਸਾਂ ਉਸ ਜਗ੍ਹਾ 'ਤੇ ਕਦੇ ਮਿੱਟੀ ਨਾ ਹੋਣ ਦਈਏ, ਕਿਉਂਕਿ ਅਸੀਂ ਕਦੇ-ਕਦੇ ਧਿਆਨ ਨਹੀਂ ਦਿੰਦੇ, ਪਰ ਮਾੜੇ ਮਾੜੇ ਮਿੱਟੀ ਦੇ ਕਣ ਹੀ ਬਹੁਤ ਜ਼ਿਆਦਾ ਹੋ ਜਾਂਦੇ ਨੇ, ਜੋ ਦਿਖਦੇ ਤਾਂ ਨਹੀਂ, ਪਰ ਜਦੋਂ ਅਸੀਂ ਕੱਪੜਾ ਫੇਰਦੇ ਹਾਂ ਆਲੇ ਦੁਆਲੇ ਤਾਂ ਜ਼ਰੂਰ ਹੁੰਦੇ ਹੈ। ਇਸ ਲਈ ਹੋ ਸਕੇ ਤਾਂ ਵੱਧ ਤੋਂ ਵੱਧ ਸਾਨੂੰ ਉਸ ਜਗ੍ਹਾ ਦੀ ਸਫਾਈ ਵੱਲ ਧਿਆਨ ਰੱਖਣਾ ਚਾਹੀਦਾ ਹੈ, ਜੋ ਸਭ ਤੋਂ ਮਹੱਤਵਪੂਰਨ ਗੱਲ ਹੈ। ਅਤੇ ਉਸ ਤੋਂ ਬਾਅਦ ਸੰਗਤ ਜੀ ਆ ਜਾਂਦੇ ਹਾਂ ਕਿ ਕਈਆਂ ਨੂੰ ਇਹੀ ਨਹੀਂ ਪਤਾ ਹੁੰਦਾ ਕਿ ਜੋਤ ਜਗਾਉਣੀ ਕਿਹੜੇ ਘਿਓ ਦੀ ਹੈ। ਸਿੱਖ ਧਰਮ ਵਿੱਚ ਦੇਸੀ ਘਿਓ ਦੀ ਜੋਤ ਹੀ ਜਗਾਈ ਜਾਂਦੀ ਹੈ ਸੰਗਤ ਜੀ, ਕਿਉਂਕਿ ਜੇਕਰ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਗੁਰੂ ਦੇ ਸਿੰਘ ਹਾਂ, ਤਾਂ ਅਸੀਂ ਦੇਸੀ ਘਿਓ ਦੀ ਜੋਤ ਹੀ ਆਪਣੇ ਘਰ ਲਗਾਵਾਂਗੇ। ਕਈ ਲੋਕ ਜੋਤ ਜਗਾ ਤਾਂ ਦਿੰਦੇ ਨੇ, ਪਰ ਜੋ ਉਸ ਤੋਂ ਬਾਅਦ ਉਸਦੀ ਬੱਤੀ ਬਚਦੀ ਹੈ, ਉਸਨੂੰ ਕਿਵੇਂ ਇਸਤੇਮਾਲ ਕਰਨਾ ਹੁੰਦਾ ਹੈ, ਇਹ ਗੱਲਾਂ ਉਹ ਨਹੀਂ ਜਾਣਦੇ ਅਤੇ ਉਹ ਕਈ ਵਾਰੀ ਇੱਦਾਂ ਹੀ ਸੁੱਟ ਦਿੰਦੇ ਨੇ, ਜਿਸ ਨਾਲ ਵੀ ਅਸੀਂ ਪਾਪ ਦੇ ਭਾਗੀਦਾਰ ਹੋ ਜਾਂਦੇ ਹਾਂ। ਅਤੇ ਜਦੋਂ ਸਾਡੀ ਜ਼ਿੰਦਗੀ ਵਿੱਚ ਕੋਈ ਦੁੱਖ ਆਉਂਦਾ ਹੈ ਤਾਂ ਅਸੀਂ ਇਹੀ ਸੋਚਦੇ ਹਾਂ ਕਿ ਇੰਨਾ ਪੂਜਾ ਪਾਠ ਕਰਨੇ ਤੋਂ ਬਾਅਦ ਵੀ ਕਿਉਂ ਨਹੀਂ ਫਲ ਮਿਲਦਾ, ਕਿਉਂ ਇੰਨੇ ਦੁੱਖ ਦੇਖਣੇ ਪੈਂਦੇ ਨੇ। ਇਸ ਦਾ ਕਾਰਨ ਇਹੀ ਸਾਡੀਆਂ ਗਲਤੀਆਂ ਹੁੰਦੀਆਂ ਨੇ, ਜੋ ਅਸੀਂ ਜਾਣੇ ਅਣਜਾਣੇ ਵਿੱਚ ਕਰ ਦਿੰਦੇ ਹਾਂ। ਬੱਤੀਆਂ ਨੂੰ ਇੱਕ ਜਗ੍ਹਾ ਇਕੱਠਾ ਕਰ ਲਿਆ ਜਾਵੇ ਅਤੇ ਜਦੋਂ ਉਹ ਕਾਫੀ ਹੋ ਜਾਣ ਤਾਂ ਉਸਨੂੰ ਇੱਕ ਮਿੱਟੀ ਦੇ ਭਾਂਡੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਕੇ, ਅੱਗ ਲਾ ਕੇ ਜੋ ਉਸਦੀ ਰਾਖ ਹੈ, ਜਾਂ ਤਾਂ ਉਹ ਘਰ ਦੇ ਬੂਟਿਆਂ ਵਿੱਚ ਪਾ ਦਿੱਤੀ ਜਾਵੇ ਜਾਂ ਜਲ ਵਿੱਚ ਪਾ ਕੇ ਛਿੱਟਾ ਵੀ ਦੇ ਦਿੱਤਾ ਜਾਵੇ ਘਰ ਵਿੱਚ। ਕੀ ਤੁਸੀਂ ਜਾਣਦੇ ਹੋ, ਜਦੋਂ ਅਸੀਂ ਆਪਣੇ ਘਰ ਆਪਣੇ ਗੁਰੂ ਸਾਹਿਬ ਦੇ ਨਾਂ ਦੀ ਜੋਤ ਲਗਾਉਂਦੇ ਹਾਂ, ਤਾਂ ਉਹ ਜੋਤ ਜਿੰਨਾ ਚਿਰ ਚੱਲਦੀ ਹੈ, ਉਨਾ ਟਾਈਮ ਤਾਂ ਸਾਡੇ ਘਰ ਪਹਿਰਾ ਰਹਿੰਦਾ ਹੀ ਰਹਿੰਦਾ ਹੈ। ਜਦੋਂ ਜੋਤ ਬੁਝ ਜਾਂਦੀ ਹੈ, ਉਸ ਤੋਂ 4 ਘੰਟੇ ਬਾਅਦ ਵੀ ਗੁਰੂ ਸਾਹਿਬ ਦਾ ਪਹਿਰਾ ਸਾਡੇ ਪਰਿਵਾਰ 'ਤੇ ਰਹਿੰਦਾ ਹੈ, ਸਾਡੇ ਘਰ ਵਿੱਚ ਰਹਿੰਦਾ ਹੈ, ਜੋ ਕਿ ਸਾਨੂੰ ਮਾੜੀਆਂ ਰਾਹਾਂ ਜਾਂ ਫਿਰ ਮਾੜੀ ਸ਼ਕਤੀਆਂ ਤੋਂ ਦੂਰ ਰੱਖਦਾ ਹੈ, ਜਿਸ ਨਾਲ ਸਾਡਾ ਧਿਆਨ, ਸਾਡਾ ਮਨ ਬਹੁਤ ਹੀ ਜ਼ਿਆਦਾ ਸ਼ਾਂਤ ਅਤੇ ਸਾਫ਼ ਸੁਥਰਾ ਅਤੇ ਮਨ ਵਿੱਚ ਅਸੀਂ ਸ਼ਾਂਤੀ ਮਹਿਸੂਸ ਕਰਦੇ ਹਾਂ। ਅਤੇ ਦੂਜੀ ਗੱਲ ਹੈ ਕਿ ਅਸੀਂ ਸੁਣਦੇ ਹੀ ਹਾਂ ਅਤੇ ਅਸੀਂ ਦੇਖਦੇ ਹੀ ਹਾਂ ਕਿ ਅੱਜ ਦਾ ਸਮਾਂ ਹੈ ਜੋ ਕਲਯੁੱਗ ਹੈ।
ਅਤੇ ਕਲਯੁੱਗ ਵਿੱਚ ਜੇਕਰ ਕੋਈ ਉਸ ਗੁਰੂ ਸਾਹਿਬ ਨਾਲ ਜੁੜਿਆ ਹੋਇਆ ਹੈ, ਬਾਣੀ ਪੜ੍ਹਦਾ ਹੈ, ਜੋਤ ਲਗਾਉਂਦਾ ਹੈ, ਤਾਂ ਉਹ ਬਹੁਤ ਹੀ ਭਾਗਾਂ ਵਾਲਾ ਹੈ। ਜੋਤ ਜਗਾਉਣ ਦਾ ਸਾਡੀ ਜ਼ਿੰਦਗੀ ਵਿੱਚ ਸਾਰਿਆਂ ਨਾਲੋਂ ਬੜਾ ਸੁੱਖ ਤਾਂ ਇਹ ਹੈ ਕਿ ਜਦੋਂ ਅਸੀਂ ਜੋਤ ਜਗਾਉਂਦੇ ਹਾਂ ਤਾਂ ਇਹ ਇੱਕ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਜਾਂਦਾ ਹੈ। ਮੰਨ ਲਵੋ ਕਿ ਅਸੀਂ ਸੁਬਾਹ ਟਾਈਮ ਜੋਤ ਲਾਉਂਦੇ ਹਾਂ, ਸ਼ਾਮ ਟਾਈਮ ਜੋਤ ਲਾਉਂਦੇ ਹਾਂ ਜਾਂ ਦੋਹੇ ਟਾਈਮ ਜੋਤ ਲਾਉਂਦੇ ਹਾਂ। ਜਦੋਂ ਅਸੀਂ ਜੋਤ ਲਾਉਂਦੇ ਹੁੰਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਸਾਨੂੰ ਆਟੋਮੈਟਿਕ ਯਾਦ ਆ ਜਾਂਦਾ ਹੈ ਕਿ ਅਸੀਂ ਜੋਤ ਲਗਾਉਣੀ ਹੈ। ਜਾਂ ਮੰਨ ਲਵੋ ਕਿਸੇ ਕਾਰਨ ਕਰਕੇ ਤੁਹਾਤੋਂ ਇਹ ਜੋਤ ਨਾ ਵੀ ਲੱਗੇ ਤਾਂ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਅੱਜ ਮੇਰੇ ਤੋਂ ਇਸ ਕਾਰਨ ਜੋਤ ਨਹੀਂ ਲੱਗੀ। ਤਾਂ ਸੰਗਤ ਜੀ, ਅੱਜ ਦੇ ਕਲਯੁੱਗ ਦੇ ਟਾਈਮ 'ਚ ਜਿੱਥੇ ਬੰਦੇ ਕੋਲ ਆਪਣੇ ਘਰਦਿਆਂ ਲਈ ਫੁਰਸਤ ਨਹੀਂ ਹੈ, ਆਪਣੇ ਕੰਮ ਤੋਂ ਬਿਨਾਂ ਹਰੇਕ ਨੂੰ ਆਪਣੀ ਜ਼ਿੰਦਗੀ ਤੱਕ ਮਤਲਬ ਹੈ। ਜੇ ਅਸੀਂ ਉਸ ਰੱਬ ਨੂੰ ਯਾਦ ਕਰਦੇ ਹਾਂ ਸੁਬਾਹ ਸ਼ਾਮ, ਜੋਤ ਜਗਾਉਣ ਦੇ ਬਹਾਨੇ ਸਾਡੇ ਮਨ ਵਿੱਚ ਉਸ ਗੁਰੂ ਸਾਹਿਬ ਦਾ ਖਿਆਲ ਆਉਂਦਾ ਹੈ, ਤਾਂ ਇਹ ਵੀ ਗੁਰੂ ਸਾਹਿਬ ਦੀ ਸਾਡੇ ਉੱਤੇ ਬਹੁਤ ਬੜੀ ਕਿਰਪਾ ਹੁੰਦੀ ਹੈ। ਗੁਰੂ ਸਾਹਿਬ ਨੇ ਸਾਨੂੰ ਆਪਣੇ ਲੜ ਲਾਇਆ ਹੈ, ਕਿਉਂਕਿ ਅੱਜ ਦੇ ਟਾਈਮ 'ਚ ਜੋਤ ਲਾਉਣੀ, ਉਸ ਗੁਰੂ ਨਾਲ ਜੁੜਨਾ, ਬਾਣੀ ਪੜ੍ਹਨਾ, ਇਹ ਕਰਮਾਂ ਵਾਲਿਆਂ ਦੇ ਹੀ ਹਿੱਸੇ ਆਉਂਦਾ ਹੈ। ਇਸ ਲਈ ਸੰਗਤ ਜੀ, ਜੇਕਰ ਤੁਸੀਂ ਵੀ ਆਪਣੇ ਘਰ ਵਿੱਚ ਜੋਤ ਜਗਾਉਂਦੇ ਹੋ ਤਾਂ ਕੁਛ ਸਾਵਧਾਨੀਆਂ ਵਰਤਿਆ ਕਰੋ। ਜਗ੍ਹਾ ਸਾਫ਼ ਸੁਥਰੀ ਰੱਖੋ, ਉੱਚੀ ਰੱਖੋ, ਜੂਠੇ ਹੱਥ ਲੱਗਣ ਤੋਂ ਬੱਚਿਆਂ ਦਾ ਬਚਾਅ ਕਰੋ ਅਤੇ ਜੋਤ ਹਮੇਸ਼ਾ ਦੇਸੀ ਘਿਓ ਦੀ ਲਾਓ। ਅਤੇ ਦੂਸਰੀ ਗੱਲ, ਜੋ ਅਸੀਂ ਧੂਪ ਬੱਤੀ ਕਰਦੇ ਹਾਂ, ਅਗਰਬੱਤੀ ਕਰਦੇ ਹਾਂ, ਜ਼ਿਆਦਾਤਰ ਤਾਂ ਅੱਜ ਕੱਲ੍ਹ ਅਸੀਂ ਮਾਰਕੀਟ ਵਿੱਚੋਂ ਹੀ ਲਿਆਉਂਦੇ ਹਾਂ, ਕਿਉਂਕਿ ਅੱਗੇ ਤਾਂ ਪੁਰਾਤਨ ਸਮਿਆਂ ਵਿੱਚ ਹੁੰਦਾ ਸੀ ਕਿ ਲੋਕ ਗੁਰਦੁਆਰਾ ਸਾਹਿਬ ਤੋਂ ਹੀ ਲੈਂਦੇ ਸੀ। ਅੱਜ ਦੇ ਟਾਈਮ 'ਚ ਵੀ ਲੋਕ ਗੁਰਦੁਆਰਾ ਸਾਹਿਬ ਤੋਂ ਲੈਂਦੇ ਨੇ ਜਿੱਥੇ ਉਹਨਾਂ ਨੂੰ ਮਿਲਦੀ ਹੈ, ਅਤੇ ਬਾਕੀ ਜ਼ਿਆਦਾਤਰ ਤਾਂ ਅਸੀਂ ਮਾਰਕੀਟ ਵਿੱਚੋਂ ਹੀ ਲਿਆਉਂਦੇ ਹਾਂ। ਅਤੇ ਜੋ ਉਸ ਦਾ ਧੂੰਆਂ ਹੁੰਦਾ ਹੈ, ਜੋ ਉਸਦੀ ਫਰੈਗਨੈਂਸ ਹੁੰਦੀ ਹੈ, ਉਹ ਜਦੋਂ ਸਾਡੇ ਘਰ ਵਿੱਚ ਫੈਲਦੀ ਹੈ ਤਾਂ ਵੈਸੇ ਤਾਂ ਉਹ ਬਹੁਤ ਹੀ ਚੰਗੀ ਹੁੰਦੀ ਹੈ, ਪਰ ਕਈ ਧੂਫ ਇਹੋ ਜਿਹੀ ਹੁੰਦੀ ਹੈ ਜੋ ਮਿਲਾਵਟ ਹੁੰਦੀ ਹੈ। ਇਸ ਲਈ ਕੋਸ਼ਿਸ਼ ਕਰਿਆ ਕਰੋ ਕਿ ਅਸੀਂ ਧੂਫ ਗੁਰਦੁਆਰਾ ਸਾਹਿਬ ਤੋਂ ਲਈਏ ਜਾਂ ਫਿਰ ਦੇਖ ਪਰਖ ਕੇ ਲਈਏ, ਕਿਉਂਕਿ ਜੋ ਉਸਦਾ ਧੂੰਆਂ ਹੁੰਦਾ ਹੈ, ਜੇਕਰ ਧੂਫ ਜ਼ਿਆਦਾ ਮਿਲਾਵਟ ਵਾਲੀ ਹੋਵੇ ਤਾਂ ਸਾਡੇ ਗਲੇ ਨੂੰ ਵੀ ਖਰਾਬ ਕਰ ਸਕਦੀ ਹੈ।
ਤੇ ਪਰ ਜੋ ਅਸੀਂ ਜੋਤ ਜਗਾਉਂਦੇ ਹਾਂ, ਜੋ ਉਸ ਦੇ ਘਿਓ ਨਾਲ ਸਾਨੂੰ ਫਰੈਗਨੈਂਸ ਮਿਲਦੀ ਹੈ, ਘਰ ਵਿੱਚ ਉਸ ਦੀ ਜੋਤ ਦੀ ਲਟ ਨਾਲ ਧੂੰਆਂ ਜਾਂਦਾ ਹੈ, ਉਹ ਸਾਡੇ ਲਈ ਬਹੁਤ ਹੀ ਚੰਗਾ ਹੁੰਦਾ ਹੈ ਅਤੇ ਸਾਡੇ ਘਰ ਵਿੱਚੋਂ ਮਾੜੀ ਸ਼ਕਤੀਆਂ ਵੀ ਦੂਰ ਰਹਿੰਦੀਆਂ ਨੇ। ਇਸ ਲਈ ਸੰਗਤ ਜੀ, ਹਰੇਕ ਘਰ ਵਿੱਚ ਜੋਤ ਜਗਾਉਣੀ ਹੀ ਚਾਹੀਦੀ ਹੈ ਅਤੇ ਉਸ ਗੁਰੂ ਨੂੰ ਧਿਆਉਣਾ ਚਾਹੀਦਾ ਹੈ। ਬਾਕੀ ਵਿਚਾਰ ਸਾਂਝਾ ਕਰਦੇ ਸਮੇਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਆਸ ਕਰਦੇ ਹਾਂ ਵਿਚਾਰ ਵਧੀਆ ਲੱਗੇ ਹੋਣਗੇ। ਜੇਕਰ ਵਧੀਆ ਲੱਗੇ ਹੋਣ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।